ਸੱਚ ਤੇ ਪਹਿਰਾ ਦਿੰਦੇ ਹੋ, ਪਰਵਾਹ ਨਾ ਕਰੋ। ਤੁਸੀਂ ਕਹਿੰਦੇ ਹੋ ਵੀ ਬੜੇ ਅੜਿੱਕੇ ਨੇ, ਬੜੀਆਂ ਮੁਸ਼ਕਲਾਂ ਨੇ, ਸਾਨੂੰ ਵੀ ਵੇਖਦੇ ਆ ਬੜਾ ਕੁਝ ਹੁੰਦਾ ਹੈ, ਬੜੇ ਅੜਿੱਕੇ ਅੜਾਉਂਦੇ ਆ ਲੋਕੀ। ਸੱਚ ਦੇ ਰਾਹ ਤੇ ਤੁਰੇ ਹੋ ਤੇ ਤੁਰੇ ਚੱਲੋ, ਪਰਵਾਹ ਨਾ ਕਰੋ। ਫਿਰ ਬੇਪਰਵਾਹ ਹੋਣਾ ਪੈਂਦਾ ਹੈ। ਫਿਰ ਉਹਦੇ ਰੰਗ ਵਿੱਚ ਰੰਗ ਹੱਸੈ, ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ। ਬਾਝ ਸੱਚੇ ਪਰਮਾਤਮਾ ਜੀ ਨਾਲ ਸੁਰਤ ਜੁੜੀ ਹੈ ਤੇ ਪਰਵਾਹ ਹੀ ਨਹੀਂ ਹੁਣ ਉਹਦੇ ਤੋਂ ਬਿਨਾਂ ਕਿਸੇ ਹੋਰ ਦੀ। ਅਕਾਲ ਪੁਰਖ ਜੀ ਨਾਲ ਜੇ ਸੁਰਤ ਜੁੜੀ ਹੈ ਤੇ ਕਿਸੇ ਦੀ ਪਰਵਾਹ ਕਿਉਂ ਹੈ ਫਿਰ? ਤੇ ਦੁਨੀਆ ਨੇ ਤੇ ਬੜਾ ਕੁਝ ਕਹਿਣਾ ਹੈ। ਆ ਹੁਣ ਹੀ ਮੈਂ ਬੈਠਾ ਸੀ, ਮੈਨੂੰ ਇੱਕ ਸਿੰਘ ਕਹਿੰਦਾ ਸੀ, ਬਾਬਾ ਜੀ ਜਰਾ ਕਲੀਅਰ ਕਰਿਓ ਵੀ ਬਾਨਵੇਂ ਕਰੋੜ ਦਾ ਫੋਨ ਤੁਹਾਡੇ ਕੋਲ ਹੈ। ਵੇਲੋ ਹੱਸ ਪਏ ਸਾਰੇ, ਪਤਾ ਹੈ ਇਹਦਾ ਮਤਲਬ ਸਾਰਿਆਂ ਨੂੰ। ਲੈ ਨਾ ਆਵਾਂ ਕੱਲ ਨੂੰ ਵਿਖਾਈਏ ਵੀ ਕਿੱਦਾਂ ਦਾ। ਬਾਨਵੇਂ ਕਰੋੜ ਹੈ, ਪਾਗਲ ਆ ਮੈਂ? ਬਾਨਵੇਂ ਕਰੋੜ, ਕਰੋੜ ਕਰੋੜ ਦੇ ਬਾਨਵੇਂ ਹਸਪੀਟਲ ਬਣਾ ਸਕਨੇ ਆ ਜਿੱਥੇ ਗਰੀਬਾਂ ਦਾ ਫ੍ਰੀ ਇਲਾਜ ਹੋਵੇ। ਅਸੀਂ ਤੇ ਇੱਕ ਬਣਾ ਰਹੇ ਹਾਂ, ਸਾਨੂੰ ਪਤਾ ਹੈ ਅਸੀਂ ਕਿੱਦਾਂ ਬਣਾ ਰਹੇ ਹਾਂ। ਇੱਕ ਬਣਾ ਰਹੇ ਹਾਂ, ਦੋ ਢਾਈ ਸਾਲ ਸ਼ੁਰੂ ਕੀਤੇ ਨੂੰ ਹੋ ਗਏ, ਹੁਣ ਤਿਆਰ ਹੋਇਆ ਬਸ ਦੋ ਤਿੰਨ ਮਹੀਨੇ 'ਚ ਚਾਲੂ ਸ਼ੁਰੂ ਕਰ ਦੇਣਾ ਹੈ। ਤੇ ਬਾਨਵੇਂ ਕਰੋੜ ਸੋਚਣ ਵਾਲੀ ਗੱਲ ਹੈ। ਬੌਧਿਕ ਪੱਧਰ ਦਾ ਉਸ ਬੰਦੇ ਦਾ ਦਿਵਾਲਾ ਨਿਕਲਿਆ ਹੋਇਆ ਜਿਹੜਾ ਬੰਦਾ ਇਸ ਗੱਲ ਨੂੰ ਸੱਚ ਮੰਨ ਲਵੇ ਵੀ ਹੋਏਗਾ ਹੋਏਗਾ। ਕਿ ਉਹ ਕੀ ਕਹੀਏ ਫਿਰ ਇਹੋ ਜਿਹੇ ਬੰਦਿਆਂ ਨੂੰ? ਰਹਿੰਦੀ ਖੁੰਦੀ ਕਸਰ ਅਖਬਾਰ ਵਾਲੇ ਨੇ ਕੱਢ ਦਿੱਤੀ, ਐਡਾ ਲੇਖ ਲਾ ਦਿੱਤਾ, ਕਹਿੰਦੇ ਬਾਨਵੇਂ ਕਰੋੜ ਦਾ ਫੋਨ। ਮੈਂ ਕਿਹਾ ਹੁਣ ਤੇ ਸੱਚੀ ਇਹ ਲੋਕਾਂ ਨੇ ਮੰਨ ਹੀ ਲੈਣੀ ਵੀ ਖਬਰ ਆ ਗਈ ਅਖਬਾਰ 'ਚ। ਅਖਬਾਰ 'ਚ ਮੈਂ ਇੰਗਲੈਂਡ ਸੀ, ਇੰਗਲੈਂਡ ਸੀ ਤੇ ਮੈਨੂੰ ਇੰਡੀਆ ਤੋਂ ਫੋਨ ਗਏ ਬੜੇ, ਬਾਬਾ ਜੀ ਅਖਬਾਰ 'ਚ ਐਡੀ ਅੱਧੇ ਪੇਜ ਦੀ ਖਬਰ ਲੱਗੀ ਪਈ ਹੈ ਵੀ ਬਾਨਵੇਂ ਕਰੋੜ ਦਾ ਫੋਨ ਹੈ। ਮੈਂ ਉੱਥੇ ਬੈਠਾ ਸੀ ਬਾਹਰ, ਮੈਂ ਕਿਹਾ ਬਈ ਹੁਣ ਕੀ ਕਰੀਏ, ਕੀ ਆਖੀਏ ਕਿਸੇ ਨੂੰ? ਅਖਬਾਰਾਂ ਵਾਲੇ ਵੀ ਐਡਾ ਵੱਡਾ ਗੱਪ, ਐਡਾ ਝੂਠ। ਹੁਣ ਉਹੀ ਅਖਬਾਰਾਂ ਵਾਲੇ ਕਹਿੰਦੇ ਨੇ ਬਾਬੇ ਸਾਡੇ ਫੈਨ ਹੋ ਗਏ ਨੇ। ਉੱਕਾ ਹੀ ਸ਼ਰਮ ਲਹਿ ਗਈ ਸਭ। ਵੀ ਵੇਖੋ ਵੀ ਦਸ ਦਿਨ ਪਹਿਲਾਂ ਤਾਂ ਤੁਸੀਂ ਮੇਰਾ ਜਲੂਸ ਕੱਢਦੇ ਹੋ, ਆਪਣੀ ਅਖਬਾਰ 'ਚ ਐਡਾ ਗੱਪ ਲਿਖਦੇ ਹੋ, ਤੇ ਹੁਣ ਮੈਂ ਤੁਹਾਡਾ ਚੇਲਾ ਬਣ ਗਿਆ ਹੈ, ਹੁਣ ਮੈਂ ਤੁਹਾਡਾ ਤੁਹਾਡੇ ਤੋਂ ਪ੍ਰਭਾਵਿਤ ਹੋ ਗਿਆ ਇੱਕਦਮ ਹੀ। ਅਖਬਾਰ ਵਿੱਚ ਪਰਸੋਂ ਚੌਥੇ ਖਬਰ ਲੱਗੀ ਸੀ, ਉਹਦੇ ਵਿੱਚ ਲਿਖਿਆ ਹੈ ਕਿ ਅਖਬਾਰ ਦੇ ਐਡੀਟਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਕਮਾਲ ਹੈ, ਵੇਖੋ ਸਾਡੀ ਜ਼ਿੰਦਗੀ ਬਦਲੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ। ਸੁਣਿਓ, ਬਦਲਣਗੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਬਦਲਣਗੇ ਵੀ ਇਹੀ।
ਅਸੀਂ ਅਸਰ ਕਬੂਲਨੇ ਆ, ਪਰ ਉਹਨਾਂ ਕਮਾਈ ਵਾਲੇ ਮਹਾਂਪੁਰਖਾਂ ਦਾ, ਗੁਰਮੁਖ ਮਹਾਂਪੁਰਖ ਕਹਿ ਲਓ, ਗੁਰਮੁਖ ਕਹਿ ਲਓ, ਜਿਨ੍ਹਾਂ ਨੇ ਸੱਚਮੁੱਚ ਕਰਨੀ ਕੀਤੀ ਹੈ। ਕਥਨੀ ਵਾਲੇ ਬੜੇ ਨੇ, ਲੇਖਕ ਬੜੇ ਨੇ, ਪ੍ਰਭਾਵਿਤ ਲੇਖਕ ਤੋਂ ਨਹੀਂ ਹੋਇਆ ਜਾ ਸਕਦਾ। ਵੇਖਿਆ ਇਹ ਜਾਏਗਾ ਉਹਨੇ ਕੌਮ ਲਈ ਕੀਤਾ ਕੀ, ਕੌਮ ਲਈ ਕੀਤਾ ਕੀ, ਉਹਦੇ ਤੋਂ ਪ੍ਰਭਾਵਿਤ ਹੋਇਆ ਜਾਏਗਾ। ਕਰਨੀ ਨੂੰ ਮੱਥੇ ਟਿਕਣਗੇ, ਕਥਨੀ ਨੂੰ ਨਹੀਂ। ਕਰਨੀ ਨੂੰ ਪੂਜਾਂਗੇ, ਲੇਖਣੀ ਨੂੰ ਨਹੀਂ। ਤੇ ਮੈਂ ਹੈਰਾਨ ਹੋ ਗਿਆ, ਮੈਨੂੰ ਬਾਹਰੋਂ ਹੁਣ ਵੀ ਬੜੇ ਫੋਨ ਆਉਂਦੇ ਨੇ, ਸਾਰੇ ਪਾਸੇ ਖਬਰ ਲਾਤੀ, ਕਹਿੰਦੇ ਬਾਬਿਆਂ ਨੂੰ ਬਦਲ ਦਿੱਤਾ ਕਹਿੰਦੇ ਅਖਬਾਰ ਵਾਲੇ ਨੇ। ਮੈਂ ਕਿਹਾ ਸੋਚੋ ਦਿਮਾਗ ਤੋਂ, ਜੇ ਤੁਸੀਂ ਬੱਚੇ ਫੇਸਬੁੱਕਾਂ ਤੇ ਬੈਠੇ ਆ, ਆ ਵੀ ਮੇਰੀ ਆਹ ਸਟੇਟਮੈਂਟ ਹੈ ਮੇਰੀ, ਉਹ ਮੇਰੀ ਸਟੇਟਮੈਂਟ ਨਹੀਂ ਹੈ, ਆ ਜੋ ਹੁਣ ਬੋਲ ਰਿਹਾ ਇਹ ਮੇਰੀ, ਇਹ ਮੇਰਾ ਬਿਆਨ ਹੈ, ਉਹ ਮੇਰਾ ਬਿਆਨ ਨਹੀਂ। ਸੰਗਤ ਵਿੱਚ ਮੈਂ ਹਮੇਸ਼ਾ ਆਪਣੀ ਗੱਲ ਕਲੀਅਰ ਕਰਦਾ ਹੁੰਦਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੋਲ ਰਿਹਾ। ਮੈਨੂੰ ਮਿਲੇ ਪੱਤਰਕਾਰ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਤੁਸੀਂ ਐਡੀ ਵੱਡੀ ਖਬਰ ਬਿਨਾਂ ਕੁਝ ਵੇਖੇ ਬਿਨਾਂ ਐਦਾਂ ਕਿਵੇਂ ਲਾਤੀ? ਕਹਿੰਦੇ ਜੀ ਉਹ ਤੇ ਲੇਖ ਸੀ, ਖਬਰ ਤੇ ਹੈ ਹੀ ਨਹੀਂ ਸੀ। ਮੈਂ ਕਿਹਾ ਲੇਖ ਸੀ, ਪੜ੍ਹਦੇ ਤੇ ਹੋਵੋਗੇ ਕਿ ਇਦਾਂ ਹੀ ਲਾ ਦਿੰਦੇ ਹੋ? ਤੁਹਾਡਾ ਐਡੀਟਰ ਹੈ, ਉਹ ਬੜੇ ਵਿਦਵਾਨ ਆਪਣੇ ਆਪ ਨੂੰ ਕਹਾਂਦੇ ਨੇ, ਵਿਦਵਾਨ ਨੇ, ਪੜ੍ਹੇ ਲਿਖੇ ਨੇ, ਤੇ ਤੁਸੀਂ ਖਬਰ ਪੜ੍ਹ ਕੇ ਨਹੀਂ ਲਾਉਂਦੇ, ਪੜ੍ਹ ਕੇ ਇਦਾਂ ਹੀ ਲਾ ਦਿੰਦੇ ਹੋ ਤੁਸੀਂ, ਜਿਹੜੀ ਕਿਸੇ ਨੇ ਖਬਰ ਦੇ ਦਿੱਤੀ ਤੇ ਲਾਤੀ। ਗੱਲ ਮੈਂ ਇਹ ਕਹੀ ਵੀ ਤੁਸੀਂ ਸਿਆਣੇ ਹੋ, ਸਿਆਣੇ ਬਿਆਣੇ ਬੰਦੇ ਹੋ, ਆਪਾਂ ਜਿਵੇਂ ਆਮ ਕਹਿੰਦੇ ਉਹ ਸਿਆਣਾ ਬਿਆਣਾ ਬੰਦਾ ਹੈ, ਤੂੰ ਇਹ ਕੀ ਕਰਦਾ ਫਿਰਦਾ ਹੈ? ਕਹਿਣ ਦਾ ਭਾਵ ਮੇਰਾ ਕੁਝ ਹੋਰ ਸੀ ਤੇ ਬਣਾ ਕੁਝ ਹੋਰ ਹੀ ਦਿੱਤਾ। ਕਹਿੰਦੇ ਮੇਰੀ ਤੇ ਜ਼ਿੰਦਗੀ ਬਦਲ ਦਿੱਤੀ, ਮੇਰੀ ਤੇ ਇਹਨਾਂ ਦੀ ਕਿਤਾਬਾਂ ਨੇ ਪ੍ਰਚਾਰ ਵੀ ਬਦਲ ਦਿੱਤਾ, ਮੇਰਾ ਪਸਾਰ ਵੀ ਬਦਲ ਦਿੱਤਾ। ਇਹਨਾਂ ਦੀ ਕਿਹੜੀ ਕਿਤਾਬ 'ਚ ਕਿਹੜੀ ਗੱਲ ਲਿਖੀ ਹੈ ਜਿਹੜੀ ਮੈਂ ਸੁਣਾਈ ਹੈ ਸਟੇਜ ਤੇ, ਮੈਨੂੰ ਦੱਸੋ। ਵੀ ਮੈਂ ਹਰ ਇੱਕ ਮੁੱਦਾ, ਭਾਵੇਂ ਪੰਥਕ ਹੋਵੇ ਭਾਵੇਂ ਕੋਈ ਹੋਵੇ, ਸਟੇਜ ਤੇ ਕਲੀਅਰ ਕਰਦਾ ਇਹਨਾਂ ਦੀਆਂ ਕਿਤਾਬਾਂ 'ਚੋਂ ਪੜ੍ਹ ਕੇ। ਸਮਾਜ 'ਚ ਜੋ ਹੋ ਰਿਹਾ ਉਹ ਸੰਗਤ ਸਾਹਮਣੇ ਲਿਆਈਦਾ। ਇਹਨਾਂ ਦੀਆਂ ਕਿਤਾਬਾਂ 'ਚ ਕਿਹੜੀ ਗੱਲ ਲਿਖੀ ਹੈ ਜਿਹੜੀ ਮੈਂ ਸਟੇਜ ਤੇ ਸੁਣਾਈ ਹੈ? ਕਹਿੰਦੇ ਮੇਰਾ ਜੀਵਨ ਹੀ ਬਦਲ ਦਿੱਤਾ। ਮੈਂ ਗਪੌੜੀਆਂ ਤੋਂ ਬਦਲਣ ਵਾਲਾ ਨਹੀਂ। ਤੁਸੀਂ ਵਿਦਵਾਨ ਹੋਵੋਗੇ, ਆਪਣੇ ਘਰ ਹੋਵੋਗੇ, ਸਿਆਣੇ ਹੋਵੋਗੇ, ਆਪਣੇ ਘਰ ਹੋਵੋਗੇ, ਪਰ ਸਾਨੂੰ ਬਦਲਿਆ ਗੁਰੂ ਗ੍ਰੰਥ ਸਾਹਿਬ ਨੇ, ਤੇ ਅਸੀਂ ਸੇਵਕ ਗੁਰੂ ਗ੍ਰੰਥ ਸਾਹਿਬ ਦੇ ਆ ਤੇ ਸਿੱਖ ਹਾਂ, ਮੜੀ ਤੱਕ ਜਾਂਦੇ ਸਿੱਖ ਦੇ ਹੀ ਰਹਾਂਗੇ, ਮੜੀ ਤੱਕ, ਭਾਵੇਂ ਕੋਈ ਬਾਬੇ ਕਹੀ ਜਾਏ, ਪਰ ਅਸੀਂ ਸਿੱਖ ਹਾਂ। ਆਪਣੀਆਂ ਕਈ ਗੱਲਾਂ ਜਦੋਂ ਸਾਨੂੰ ਸਮਝ ਪੈਂਦੀ ਵੀ ਆਹ ਗੱਲ ਤੇ ਇਦਾਂ ਬਣਦੀ ਹੈ, ਮੈਂ ਕੱਟ ਵੀ ਦੇਣਾ ਵੀ ਮੈਂ ਇਦਾਂ ਸੁਣਾਈ ਸੀ, ਹੁਣ ਮੇਰੇ ਇਦਾਂ ਸਮਝ ਵਿੱਚ ਪੈਂਦੀ ਹੈ। ਇਹਦਾ ਅਰਥ ਇਹ ਹੈ ਕਿ ਅਸੀਂ ਸਾਰੀ ਜ਼ਿੰਦਗੀ ਸਿੱਖਣਾ ਹੈ, ਗੁਰੂ ਗ੍ਰੰਥ ਸਾਹਿਬ ਦੇ ਸੇਵਕਾਂ ਤੇ ਸਿੱਖਦੇ ਰਹਾਂਗੇ। ਸਤਿਗੁਰਾਂ ਨੇ ਸਿੱਖ ਬਣਾਇਆ, ਪਰ ਇਹਦਾ ਮਤਲਬ ਇਹ ਨਹੀਂ ਕਿ ਜਣਾ ਖਣਾ ਕੋਈ ਵੀ ਆਖੇਗਾ। ਮਾੜੀ ਜੀ ਗੱਲ, ਗੱਲ ਕਹਿਣ ਦਾ ਤਰੀਕਾ ਹੋਰ ਹੈ, ਬਣਾਇਆ ਉਹਨੂੰ ਕੁਝ ਹੋਰ ਜਾਂਦਾ ਹੈ। ਤੇ ਇੱਥੇ ਹੈਰਾਨ ਹੋ ਤੁਸੀਂ, ਸੋਚੋ, ਮੈਂ ਕਲਗੀ ਨਹੀਂ ਲਾਈ, ਇਹਨਾਂ ਅਖਬਾਰਾਂ ਵਿੱਚ ਛਪਿਆ ਬਾਬੇ ਢੱਡਰੀਆਂ ਵਾਲੇ ਨੇ ਕਲਗੀ ਲਾ ਲਈ। ਮੈਂ ਬੱਤੀ ਨਹੀਂ ਲਾਈ, ਇਹਨਾਂ ਨੇ ਛਾਪਿਆ, ਇਹਨਾਂ ਨੇ ਬੱਤੀ ਲਾ ਲਈ। ਇੱਕ ਇੱਕ ਸਿੰਘ ਕਹਿੰਦਾ ਮੇਰੇ ਕੇਸ ਕੱਟ ਦਿੱਤੇ, ਉਹ ਤੇ ਹਾਈ ਕੋਰਟ ਨੇ ਵੀ ਜਵਾਬ ਦੇ ਦਿੱਤਾ, ਕਹਿ ਦਿੱਤਾ ਵੀ ਝੂਠ ਬੋਲਦਾ ਹੈ। ਮੈਂ ਸਪਸ਼ਟੀਕਰਨ ਡਟ ਕੇ ਦਿੱਤਾ, ਇਹਨਾਂ ਨੇ ਉਹ ਵੀ ਝੂਠ ਬਣਾ ਕੇ ਲਾ ਦਿੱਤਾ। ਬਾਨਵੇਂ ਕਰੋੜ ਕੀ ਬਾਨਵੇਂ ਹਜ਼ਾਰ ਦਾ ਫੋਨ ਨਹੀਂ ਕਦੇ ਆਇਆ, ਇਹਨਾਂ ਨੇ ਉਹ ਵੀ ਏਦਾਂ ਝੂਠ ਲਿਖ ਦਿੱਤਾ ਵੀ ਬਾਨਵੇਂ ਕਰੋੜ ਦਾ ਫੋਨ। ਕਹਿੰਦੇ ਇੱਕ ਚੀਨ ਦੇ ਬੰਦੇ ਕੋਲ ਹੈ, ਕਹਿੰਦੇ ਇੱਕ ਬਾਬੇ ਢੱਡਰੀਆਂ ਵਾਲੇ ਕੋਲ। ਧੱਕੇ ਨਾਲ ਹੀ ਆਸਾਰਾਮ ਬਣਾਈ ਜਾਂਦੇ ਨੇ, ਧੱਕੇ ਨਾਲ ਹੀ ਬਣਾਈ ਜਾਂਦੇ ਨੇ, ਫਿਰ ਹੋਰ ਕੀ ਹੈ? ਮੈਂ ਤੇ ਵੇਖੋ, ਮੈਂ ਹੱਥ 'ਚ ਬਾਨਵੇਂ ਕਰੋੜ ਦਾ ਫੋਨ ਰੱਖਦਾ ਤੇ ਅਸੀਂ ਉੱਥੇ ਇੱਕ ਇੱਕ ਕਿੱਲਾ ਜ਼ਮੀਨ ਦਾ ਖਰੀਦ ਕੇ ਸਾਰੀ ਪ੍ਰਾਪਰਟੀ ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਲਵਾ ਕੇ ਆਇਆ। ਮੈਂ ਕਹਿ ਰਿਹਾ ਇੱਥੇ ਸਟੇਜ ਤੇ ਬੈਠਾ ਕਿ ਮੇਰੀ ਜ਼ਿੰਦਗੀ ਵਿੱਚ ਤੁਸੀਂ ਜ਼ਮੀਨ ਬੋਲਦੀ ਵਿਖਾਓਗੇ, ਪ੍ਰਾਪਰਟੀ ਬੋਲਦੀ ਵਿਖਾਓਗੇ, ਮੈਨੂੰ ਬਾਂਹ ਤੋਂ ਫੜ ਕੇ ਸਟੇਜ ਤੋਂ ਥੱਲੇ ਲਾਹ ਦਿਓ ਵੀ ਤੁਸੀਂ ਆਪਣੀ ਜਾਇਦਾਦ ਬਣਾਈ ਹੈ, ਤੁਸੀਂ ਆਪਣੀ ਪਰਸਨਲ ਪ੍ਰਾਪਰਟੀ ਬਣਾਈ ਹੈ, ਮੈਨੂੰ ਕੋਈ ਹੱਕ ਨਹੀਂ। ਸੰਗਤ ਦਾ ਇੱਕ ਇੱਕ ਪੈਸਾ ਜੋ ਸਾਡੇ ਦੇਸ਼ਾਂ ਵਿਦੇਸ਼ਾਂ ਚੋਂ ਆਇਆ ਬਿਨਾਂ ਮੰਗਿਆਂ, ਉਹ ਸਾਰਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਵਾਇਆ ਹੋਇਆ ਹੈ। ਸਭ ਕੁਝ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੈ। ਤੇ ਮੇਰੇ ਇਹ ਲਿਖਿਆ ਵੀ ਹੋਇਆ, ਮੈਂ ਕਿੰਨੇ ਥਾਂ ਤੇ ਰਿਕਾਰਡ ਕਰਾਇਆ ਹੈ ਕਿ ਜਿਹਦਾ ਮੇਰੇ ਨਾਲ ਮੇਰੇ ਪਰਿਵਾਰ ਦਾ ਮੈਂਬਰ ਸਾਡਾ ਟਰਸਟੀ ਵੀ ਨਹੀਂ ਬਣ ਸਕਦਾ ਕੋਈ। ਇਹ ਸੰਗਤ ਦਾ ਇਹ ਸਾਰਾ ਕੁਝ ਸੰਗਤ ਨੂੰ ਮਿਲੇ। ਇਹ ਨਾ ਹੋਵੇ ਕੱਲ ਨੂੰ ਕੋਈ ਮੇਰਾ ਭਰਾ, ਕੋਈ ਭਤੀਜਾ ਕਾਬਜ ਹੋ ਜਾਏ, ਇਹ ਨਹੀਂ ਹੋ ਸਕਦਾ। ਇਹ ਵੀ ਕਿਹਾ, ਫਿਰ ਵੀ ਧੱਕੇ ਨਾਲ ਇਹ ਲੋਕੀ, ਤੇ ਤੁਸੀਂ ਇੰਨੇ ਝੂਠ ਲਿਖੋ ਤੇ ਪੰਦਰਾਂ ਦਿਨਾਂ ਬਾਅਦ ਮੈਂ ਤੁਹਾਡੇ ਤੋਂ ਪ੍ਰਭਾਵਿਤ ਹੋ ਜਾਂ ਵੀ ਆਹਾ ਹਾ ਮੇਰੀ ਤੇ ਜ਼ਿੰਦਗੀ ਬਦਲ ਦਿੱਤੀ। ਗੱਪੀਆਂ ਨੇ, ਝੂਠਿਆਂ ਨੇ। ਜੀਵਨ ਬਦਲਦੇ ਨੇ ਕਰਨੀ ਵਾਲੇ, ਜੀਵਨ ਬਦਲਦੇ ਨੇ ਕਮਾਈ ਵਾਲੇ। ਬਾਬਾ ਜਰਨੈਲ ਸਿੰਘ ਵਰਗਿਆਂ ਦੀ ਗੱਲ ਬਚਨ ਕੋਈ ਸੁਣੀਦਾ ਹੈ ਤੇ ਜੀਵਨ ਬਦਲਦਾ ਹੈ। ਇਸ ਕਰਕੇ ਮੈਂ ਬੇਨਤੀ ਕਰਾਂਗਾ, ਇਦਾਂ ਦੀਆਂ ਗੱਲਾਂ ਛਪਦੀਆਂ ਰਹਿੰਦੀਆਂ ਨੇ। ਕਈ ਕਹਿੰਦੇ ਨੇ ਇਹ ਸੱਚ ਹੋਏਗਾ ਵੀ ਮੇਰਾ ਜੀਵਨ ਬਦਲ ਗਿਆ, ਜਿਹੜਾ ਦਸ ਦਿਨ ਪਹਿਲਾਂ ਨੇ ਖਬਰ ਲਾਈ ਫਿਰ ਬਾਨਵੇਂ ਕਰੋੜ ਵਾਲੀ ਵੀ ਸੱਚ ਹੋਏਗੀ। ਤੇ ਜਿਹਨੂੰ ਬਾਨਵੇਂ ਕਰੋੜ ਦਾ ਪਤਾ ਹੈ ਉਹ ਮੈਨੂੰ ਲੱਭ ਕੇ ਲਿਆਓ ਦੁਨੀਆ ਵਿੱਚ ਵੀ ਕਿਹੜੀ ਦੁਕਾਨ ਤੋਂ ਆਇਆ ਹੈ, ਕਿਹੜੇ ਬੰਦੇ ਨੇ ਲਿਆਂਦਾ ਹੈ, ਕਿੱਥੇ ਲਿਆਂਦਾ ਹੈ, ਕਿੱਥੇ ਦਿੱਤਾ ਹੈ, ਕਿੱਥੋਂ ਖਰੀਦਿਆ ਹੈ, ਪੇਮੈਂਟ ਉਹਨੇ ਕਿੱਦਾਂ ਕੀਤੀ ਹੈ, ਮੇਰੇ ਤੱਕ ਕਿਵੇਂ ਪਹੁੰਚਿਆ ਹੈ। ਇੱਕ ਬੰਦਾ ਸਬੂਤ ਕਰਾ ਦੇਵੇ, ਪ੍ਰਚਾਰ ਕਰਨਾ ਬੰਦ ਕਰ ਦਿਆਂਗਾ, ਸਟੇਜ ਤੇ ਚੜ੍ਹਨਾ ਬੰਦ ਕਰ ਦਿਆਂਗਾ। ਪਰ ਏਡੇ ਏਡੇ ਝੂਠ ਅਸੀਂ ਕਿਉਂ ਬਣਾਉਂਦੇ ਆ? ਮੈਂ ਆਪ ਵੀਰਾਂ ਭਰਾਵਾਂ ਸਿੱਖਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ, ਭਰਾਵੋ ਅਸੀਂ ਤੁਹਾਡੇ ਭਰਾਵਾਂ ਵਰਗੇ ਆ, ਪਰਮੇਸ਼ਰ ਦਵਾਰ ਕੋਈ ਦੂਰ ਨਹੀਂ। ਕੋਈ ਗੱਲ ਸੁਣਦੇ ਹੋ ਸਿੱਧੀ ਗੱਡੀ ਚੁੱਕੋ, ਉੱਥੇ ਆ ਜਾਓ ਤੇ ਆ ਕੇ ਕਲੀਅਰ ਕਰ ਲਿਆ ਕਰੋ, ਘਰ ਹੀ ਨਾ ਘੁਸਰ ਘੁਸਰ ਕਰਦੇ ਰਿਹਾ ਕਰੋ।
ਤੁਹਾਨੂੰ ਕੋਈ ਬੰਦਾ ਕਹਿੰਦਾ ਹੈ, ਉਹਨੂੰ ਕਹੋ ਕਿਰਾਇਆ ਤੇਰਾ ਲੈ ਫੜ, ਕਿਰਾਇਆ ਦੇ ਦੇ, ਉੱਥੋਂ ਲੈ ਲਈ ਕਿਰਾਇਆ, ਆ ਕੇ ਬਾਂਹ ਤੋਂ ਫੜ ਕੇ ਲੈ ਆ ਕਰ, ਕਹਿੰਦੇ ਆ ਜਾ ਚੱਲ ਤੈਨੂੰ ਜਵਾਬ ਲੈ ਕੇ ਦਿੰਨੇ ਆ। ਮੇਰੇ ਤੋਂ ਜਵਾਬ ਨਹੀਂ ਮਿਲੇਗਾ ਫਿਰ ਜੋ ਮਰਜ਼ੀ ਕਹੀ ਜਾਇਓ, ਮੈਂ ਜੇ ਸੰਤੁਸ਼ਟ ਨਹੀਂ ਕਰ ਸਕਾਂਗਾ ਫਿਰ ਜੋ ਮਰਜ਼ੀ ਕਹੀ ਜਾਇਓ, ਪਰ ਵੇਖਿਆ ਕਰੋ ਜ਼ਰੂਰ। ਜ਼ਰੂਰ ਮੈਂ ਅਰਜ਼ ਕਰਾਂਗਾ ਵੀਰਾਂ ਭਰਾਵਾਂ ਦੇ ਚਰਨਾਂ 'ਚ। ਪਤਾ ਕਾਰਨ ਮੈਂ ਤੁਹਾਨੂੰ ਅਰਜ਼ ਕਰਦਾ, ਮੈਂ ਅਸਥਾਨ ਤੇ ਬੈਠਾ ਰਵਾਂ ਨਾ ਤੇ ਆਈ ਸੰਗਤ ਤੋਂ ਮੱਥੇ ਟਿਕਾਈ ਜਾਵਾਂ, ਅਸ਼ੀਰਵਾਦ ਦਈ ਜਾਵਾਂ, ਮੇਰੇ ਕੋਈ ਵਿਰੁੱਧ ਨਹੀਂ ਬੋਲੇਗਾ। ਇਹ ਵਿਰੋਧਤਾ ਮੇਰੀ ਨਹੀਂ ਕਰਦੇ, ਇਹ ਵਿਰੋਧਤਾ ਹੈ ਹੀ ਪ੍ਰਚਾਰ ਦੀ। ਕਿਉਂਕਿ ਮੈਂ ਕਹਿੰਦਾ ਸ਼ਰਾਬਾਂ ਛੱਡੋ, ਮੈਂ ਕਹਿੰਦਾ ਦਾੜੀਆਂ ਰੱਖੋ, ਕੇਸ ਰੱਖੋ, ਵਿਆਹ ਸਾਦੇ ਕਰੋ, ਐਵੇਂ ਨੱਚਦੇ ਟੱਪਦੇ ਨਾ ਫਿਰਿਆ ਕਰੋ, ਓਏ ਰਾਂਝੇ ਨਾ ਬਣੋ, ਹੀਰਾਂ ਵਾਲੇ ਕੰਮ ਨਾ ਧੀਓ ਭੈਣੋ ਕਰਿਆ ਕਰੋ। ਇਹ ਗੱਲਾਂ ਜਦੋਂ ਕਹਿੰਦਾ ਫਿਰ ਇਹਨਾਂ ਨੂੰ ਚੁੱਭਦੀਆਂ ਨੇ, ਇਹ ਫਿਰ ਬਹਾਨੇ ਬਣਾਉਂਦੇ ਨੇ ਵੀ ਬਾਬੇ ਅੜਿੱਕੇ ਆਉਣੇ ਚਾਹੀਦੇ ਨੇ। ਤੇ ਖੰਭਾਂ ਤੋਂ ਡਾਰਾਂ ਤੇ ਬਣਦੀਆਂ ਨੇ, ਇਹ ਬਿਨਾਂ ਖੰਭਾਂ ਤੋਂ ਵੀ ਡਾਰਾਂ ਬਣਾ ਦਿੰਦੇ ਨੇ। ਸੱਚੀ ਕਹਿਣਾ ਸ਼ਰਮ ਆਉਂਦੀ। ਵੇਖੋ ਹੁਣ ਮੈਂ ਗੱਲ ਕਲੀਅਰ ਕੀਤੀ ਹੈ ਨਾ, ਮੇਰਾ ਮਨ ਹਲਕਾ ਹੋ ਗਿਆ। ਉਦੋਂ ਪਹਿਲਾਂ ਮੈਂ ਬੋਲ ਰਿਹਾ ਸੀ ਮਾਇਆ ਬਾਰੇ, ਪਰ ਮੈਨੂੰ ਇਹ ਵੀ ਲੱਗਦਾ ਸੀ ਮੈਂ ਵਿੱਚ ਬੈਠਾ ਕੋਈ ਨਾ ਕੋਈ ਸੋਚਦਾ ਹੋਣਾ ਆਪ ਬਾਨਵੇਂ ਕਰੋੜ ਦਾ ਜੇਬ 'ਚ ਪਾਈ ਫਿਰਦੇ ਨੇ। ਵੇਖੋ ਸੱਚੀ ਗੱਲ ਹੈ, ਮੈਨੂੰ ਸ਼ਰਮ ਆ ਰਹੀ ਸੀ ਬੋਲਦੇ ਨੂੰ। ਆ ਹੁਣ ਬੋਲ ਦਿੱਤਾ, ਹੁਣ ਇਦਾਂ ਲੱਗਦਾ ਮੇਰੇ ਸਿਰ ਤੋਂ ਭਾਰ ਲਹਿ ਗਿਆ। ਮੈਂ ਹੁਣ ਬੋਲਾਂਗਾ ਤੇ ਚਾਅ ਨਾਲ, ਕਿਉਂਕਿ ਮੈਨੂੰ ਐਂ ਲੱਗਦਾ ਹੀ ਹੈ ਮਨ ਨੂੰ ਵੀ ਸੋਚਦੇ ਹੋਣਗੇ ਵਿੱਚ ਕੋਈ ਨਾ ਕੋਈ ਬੈਠੇ, ਲੈ ਆਪ ਬਾਨਵੇਂ ਕਰੋੜ ਦਾ, ਲੈ ਸੋਚੋ। ਕੋਈ ਕਹਿੰਦਾ ਦੋ ਕਰੋੜ ਦਾ ਪੈਨ ਹੈ, ਕੋਈ ਕਹਿੰਦਾ ਜੀ ਦਸ ਕਰੋੜ ਦਾ ਖੰਡਾ ਹੈ। ਵੇਖੋ ਬਣਾਈ ਜਾਂਦੇ ਨੇ, ਹੋਰ ਬਣਾ ਲਓ। ਮੈਂ ਕਹਿੰਦਾ ਇਹਨਾਂ ਨੇ ਕੱਲ ਨੂੰ ਕਹਿਣਾ ਉੱਤੇ ਰੰਗ ਹੀ ਹੋਰ ਕੀਤਾ, ਥੱਲੇ ਉਹ ਗੱਡੀ ਵੀ ਸੋਨੇ ਦੀ ਹੈ ਸਾਰੀ, ਪੇਂਟ ਇਹਨਾਂ ਨੇ ਸਿਲਵਰ ਕਰ ਦਿੱਤਾ ਹੈ, ਇਹ ਸੋਨੇ ਦੀਆਂ ਹੀ ਗੱਡੀਆਂ ਚਲਾਉਂਦੇ ਨੇ, ਇੰਜਣ ਚਾਂਦੀ ਦੇ ਵਿੱਚ। ਬੜਾ ਕੁਝ ਕਹਿਣਗੇ, ਬੜਾ ਕੁਝ। ਇਹ ਤੇ ਸਪੈਸ਼ਲ ਜਹਾਜ਼ਾਂ ਦੇ ਜਹਾਜ਼ ਤੋਂ ਆਉਂਦਾ, ਜਿਹੜਾ ਪਲੇਨ ਉੱਡਦੇ ਨੇ ਨਾ, ਇਹ ਤੇ ਉਹ ਤੇਲ ਨਾਲ ਚੱਲਦੀਆਂ ਨੇ ਗੱਡੀਆਂ ਇਹਨਾਂ ਦੀਆਂ। ਆਹ ਹਾਰੀ ਹਾਰੀ ਚੇ ਤੇਲ ਤੇ ਪਵਾਉਂਦੇ ਹੀ ਨਹੀਂ, ਜੋ ਮਰਜ਼ੀ ਕਹੀ ਜਾਓ। ਬਸ ਫਿਰ ਬਣਾਉਣ ਨੂੰ ਕੀ ਹੈ, ਜੋ ਮਰਜ਼ੀ ਬਣਾਈ ਜਾਓ। ਇੱਥੇ ਆਪਾਂ ਜੇ ਕਹੀਏ ਵੀ ਸਰਸੇ ਵਾਲੇ ਬਾਬੇ ਦੇ ਪ੍ਰੇਮੀ ਭਾਈ ਉਹਨਾਂ ਚੇਕਾ ਬੜਾ, ਇਹਦਾ ਮਤਲਬ ਇਹ ਥੋੜਾ ਮੈਂ ਸਰਸੇ ਵਾਲੇ ਦਾ ਪ੍ਰੇਮੀ ਬਣ ਗਿਆ ਜਾਂ ਮੈਂ ਉਹਦੇ ਹੱਕ 'ਚ ਬੋਲ ਰਿਹਾ। ਇਹ ਤੇ ਗੱਲ ਹੈ ਕਹਿਣ ਵਿੱਚ ਆ ਜਾਂਦੀ ਹੈ, ਕਹਿਣ 'ਚ ਆ ਜਾਂਦੀ ਹੈ, ਉਹਦਾ ਅਰਥ ਹੋਰ ਹੀ ਕੱਢ ਲੈਂਦੇ ਆਪਾਂ। ਸੋ ਮੈਂ ਅਰਜ਼ ਕਰਾਂਗਾ, ਸਾਡਾ ਫਰਜ਼ ਹੈ ਅਸੀਂ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ ਤੇ ਕਰਨ ਦਿੱਤਾ ਜਾਵੇ। ਸੱਚੀ ਕਹਿਣਾ, ਕਰਨ ਦਿੱਤਾ ਜਾਵੇ। ਇਦਾਂ ਦੀਆਂ ਰੋਕਾਂ ਨਹੀਂ ਪਾਉਣੀਆਂ ਚਾਹੀਦੀਆਂ ਲੋਕਾਂ ਨੂੰ ਵਿੱਚ। ਸੱਚ ਹੋਵੇ ਜੋ ਮਰਜ਼ੀ ਕਹੋ, ਗਲਤੀ ਜਿੱਦਣ ਕਰੀਏ ਨਾ ਸਾਹਮਣੇ ਖਿਲਾਰ ਕੇ ਸੰਗਤ 'ਚ ਗੋਲੀ ਮਾਰ ਦਿਓ ਵੀ ਕਹਿੰਦੇ ਕੁਝ ਹੋਰ ਹੋ ਤੇ ਕਰਦੇ ਕੁਝ ਹੋਰ ਹੋ। ਪਰ ਇਦਾਂ ਹੀ ਨਾ ਬਿਨਾਂ ਗੱਲ ਤੋਂ ਵੀ, ਹਰ ਗੱਲ 'ਚ ਬਿਨਾਂ ਗੱਲ ਤੋਂ ਹੀ ਕਦੇ ਕਹਿਣਗੇ ਦਸ ਲੱਖ ਲੈਂਦੇ ਨੇ ਫਿਰ ਦੀਵਾਨ ਲਾਉਂਦੇ, ਧੱਕੇ ਨਾਲ ਹੀ ਬਣਾਈ ਜਾਣਗੇ। ਦਸ ਲੱਖ ਲੈਂਦੇ ਨੇ ਇੱਕ ਦੀਵਾਨ ਦਾ, ਕਦੇ ਕਹਿਣਗੇ ਪੰਜ ਲੱਖ 'ਚ ਕੀਤਾ ਪ੍ਰੋਗਰਾਮ, ਪੰਜ ਲੱਖ ਬੁੱਕ ਕਰਾ ਬੁੱਕ ਕਰਕੇ ਆਇਆ ਪੰਜ ਲੱਖ 'ਚ। ਪਤਾ ਨਹੀਂ ਇਦਾਂ ਦੇ ਕਿੱਥੋਂ ਗੱਪ ਛੱਡਦੇ ਨੇ, ਸੋਚਦੇ ਨਹੀਂ ਵੀ ਇਹਦਾ ਅਰਥ ਕੀ ਬਣੇਗਾ।
ਤੇ ਅਰਜ਼ ਹੈ ਵੀ ਇਹਨਾਂ ਗੱਲਾਂ ਤੋਂ ਜ਼ਰੂਰ ਗੁਰੇਜ਼ ਰੱਖਿਆ ਕਰੋ। ਮੇਰੀ ਅਰਜ਼ ਹੈ, ਕੋਈ ਦੂਰ ਨਹੀਂ ਆ, ਮੈਂ ਕੋਈ ਅਮਰੀਕਾ ਨਹੀਂ ਰਹਿੰਦਾ, ਇੱਥੇ ਹੀ ਆ ਤੁਹਾਡੇ 'ਚ। ਰੋਜ਼ ਇਹਨਾਂ ਸੜਕਾਂ ਤੇ ਫਿਰਦੇ ਹੁੰਨੇ ਆ, ਜਦੋਂ ਮਰਜ਼ੀ ਪੁੱਛ ਲਿਆ ਕਰੋ। ਐਤਵਾਰ ਆ ਜਾਇਆ ਕਰੋ ਉੱਥੇ, ਸੰਗਰਾਂਦ ਤੇ ਆ ਜਾਓ, ਮਿਲਦਾ ਹੀ ਆ ਸਾਰੀ ਸੰਗਤ ਨੂੰ, ਤੇ ਮਿਲ ਕੇ ਪੁੱਛ ਲਿਆ ਕਰੋ ਵੀ ਬਾਬਾ ਜੀ ਆਹ ਗੱਲ ਕਹਿੰਦੇ ਨੇ, ਜਵਾਬ ਦਿਓ। ਨਹੀਂ ਸੰਤੁਸ਼ਟੀ ਹੋਏਗੀ ਫਿਰ ਜੋ ਮਰਜ਼ੀ ਕਰ ਲਿਓ। ਪਰ ਇਦਾਂ ਹੀ ਨਹੀਂ ਹੁੰਦਾ ਵੀ ਜੋ ਕਿਸੇ ਨੇ ਕਹਿ ਦਿੱਤਾ ਆਪਾਂ ਮੰਨੀ ਤੁਰੇ ਜਾਈਏ, ਜੋ ਕਹਿ ਦਿੱਤਾ ਮੰਨੀ ਤੁਰੇ ਜਾਈਏ। ਇਹ ਲੋਕਾਂ ਦਾ ਇਹਨਾਂ ਮੈਂ ਵੇਖਦਾ, ਮਾਫ ਕਰਨਾ, ਇਹ ਤੇ ਇਦਾਂ ਦੇ ਆ, ਮੇਰੇ ਪਿੰਡ ਜਾ ਕੇ ਪਿੰਡ ਜਾ ਕੇ ਮਾਈਕ ਲਾ ਕੇ ਪੁੱਛਦੇ ਨੇ, ਦੱਸੋ ਇਹਨਾਂ ਦੀ ਮਾਂ ਦਾ ਕਰੈਕਟਰ ਕਿੱਦਾਂ ਦਾ ਹੈ। ਇਹ ਤੇ ਇਦਾਂ ਦੇ ਲੋਕ ਮੇਰੀ ਮਾਂ ਮਾਂ ਬਾਰੇ ਪੁੱਛਦੇ ਨੇ ਲੋਕਾਂ ਨੂੰ ਜਾ ਜਾ ਕੇ, ਦੱਸੋ ਵੀ ਸਾਨੂੰ ਕੋਈ ਮਿਲੇ ਸਹੀ ਸੁਰਾਖ, ਸੁਰਾਖ ਮਿਲੇ ਸਹੀ, ਅਸੀਂ ਲੋਕਾਂ ਨੂੰ ਕਹਿ ਸਕੀਏ, ਕੋਈ ਬਹਾਨਾ ਬਣੇ ਸਹੀ। ਹੁਣ ਤੱਕ ਚੌਦਾਂ ਸਾਲ ਲੰਘ ਗਏ ਆ, ਫੇਰ ਵੀ ਸੰਗਤ ਇੰਨੀ ਆਉਂਦੀ ਹੈ। ਇਹ ਫਿਰ ਕਹਿੰਦੇ ਨੇ ਵੀ ਬਹਾਨਾ ਤੇ ਬਣਦਾ ਨਹੀਂ, ਆਪ ਹੀ ਘੜ ਲਿਆ ਕਰੋ। ਕਿਸੇ ਵਿਹਲੜ ਨੇ ਬੈਠੇ ਨੇ, ਵਿਹਲੜ ਨੇ ਫੇਸਬੁੱਕ ਤੇ ਬਣਾ ਕੇ ਖਬਰ, ਪਤਾ ਨਹੀਂ ਕਿੱਥੋਂ ਹੀਰਾ ਲੱਗਿਆ, ਇੰਨੇ ਕਰੋੜ ਦਾ ਵਿੱਚ ਇਹਦੇ ਹੀਰਾ ਹੈ, ਇੰਨੇ ਕਰੋੜ ਦਾ ਫੋਨ ਹੈ, ਇੰਨੇ ਕਰੋੜ ਦਾ ਆ ਕਰ ਕਰਾ ਕੇ ਇਹ ਚ ਸ਼ੋਸ਼ਾ ਛੱਡ ਦਿੱਤਾ।